ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਰਹਿਰਾਸ ਦੇ ਵਿੱਚ ਸਤਿਗੁਰੂ ਚੌਥੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਪਹਿਲਾਂ ਸੋਦਰ, ਫੇਰ ਮਹਾਰਾਜ ਦਾ ਪਾਵਨ ਸ਼ਬਦ ਸ਼ਰਵਣ ਕੀਤਾ ਹੈ ਗੁਰੂ ਨਾਨਕ ਦੇਵ ਜੀ ਦਾ, ਔਰ ਆਖਾਂ ਜੀਵਾਂ ਵਿਸਰੈ ਮਰ ਜਾਓ ਤੋਂ ਬਾਅਦ ਸੁਣ ਵੱਡਾ ਆਖੈ ਸਭ ਕੋਏ। ਹੁਣ ਚੌਥੇ ਪਾਤਸ਼ਾਹ ਮਹਾਰਾਜ ਨੇ ਰਹਿਰਾਸ ਦੇ ਵਿੱਚ ਆਪਣਾ ਪਾਵਨ ਸ਼ਬਦ ਸਮਿਲਤ ਕੀਤਾ ਹੈ। ਰਾਗ ਗੂਜਰੀ, ਦਲੈਂਕੜੇ ਲੱਗ ਕੇ ਇੱਕ ਹੁੰਦਾ ਗੁਜਰੀ, ਗੱਗੇ ਨੂੰ ਕੱਲਾ ਔਂਕੜ ਲਾ ਕੇ ਗੁਜਰੀ ਬਣਦਾ ਹੈ, ਪਰ ਇੱਥੇ ਦਲੈਂਕੜੇ ਲੱਗੇ ਹੋਣ ਕਰਕੇ ਰਾਗ ਗੂਜਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਖਸ਼ਿਸ਼ ਕਰਦੇ ਨੇ। ਇਹ ਪਾਵਨ ਸ਼ਬਦ ਦਸ ਅੰਗ ਦੇ ਉੱਪਰ ਸੋਭਨੀਕ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੂਜਰੀ ਰਾਗ ਦੇ ਵਿੱਚ ਵੀ ਚਾਰ ਸੌ ਬਾਨਵੇਂ ਅੰਗ ਤੇ ਦੁਬਾਰਾ ਗੁਰਾਂ ਨੇ ਉਚਾਰਨ ਕੀਤਾ ਹੈ। ਸੋ ਗੂਜਰੀ ਰਾਗ ਦੇ ਵਿੱਚ ਚਾਰ ਸੌ ਬਾਨਵੇਂ ਅੰਗ ਤੇ ਪ੍ਰਾਰੰਭ ਹੁੰਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਰਾਗ ਗੂਜਰੀ ਮਹੱਲਾ ਚੌਥਾ, ਚੌਪਦੇ ਘਰ ਪਹਿਲਾ। ਸੋ ਇੱਥੇ ਪ੍ਰਾਰੰਭ ਹੁੰਦਾ ਹੈ ਜਿਸ ਪ੍ਰਕਾਰ ਸ਼ਬਦ ਜੋ ਜੋ ਫਰਕ ਆਏ ਹਨ ਸ਼ਬਦਾਂ ਦੇ ਵਿੱਚ, ਜਿਵੇਂ ਆਇਆ ਕਿ ਰਾਗ ਗੂਜਰੀ ਮਹੱਲਾ ਚੌਥਾ ਰਹਿਰਾਸ ਵਿੱਚ ਬਿਨਉ ਕਰੋ ਗੁਰਪਾਸ, ਗੂਜਰੀ ਰਾਗ ਵਿੱਚ ਹੈ ਹਉ ਬਿਨਉ ਕਰੋ ਗੁਰਪਾਸ, ਉੱਥੇ ਹਉ ਅੱਖਰ ਵੱਧ ਹੈ। ਰਹਿਰਾਸ ਵਿੱਚ ਪੜ੍ਹਦੇ ਹਾਂ ਜਿਨ ਹਰ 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 ਰਸ ਨਾਮ ਨਾ ਪਾਇਆ, ਔਰ ਇੱਥੇ ਜਿਨ ਦੇ ਥੱਲੇ ਹਲੰਤ ਲਾਈ ਹੈ ਭਾਰਾ ਕਰਨ ਲਈ। ਜਿਨ ਪਿੱਛੇ ਲਿਖਿਆ ਹੈ ਜਿਨ, ਇੱਥੇ ਥੋੜਾ ਕੱਸ ਕੇ ਪਾਠ ਬੋਲਣਾ, ਜਿਨ ਹਰ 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 ਰਸ ਨਾਮ ਨਾ ਪਾਇਆ। ਅੱਗੇ ਬਚਨ ਆਇਆ ਤਿੰਨ ਧੁਰ ਮਸਤਕ ਕੇ ਲਿਖਿਆ ਲਿਖਾਸ। ਸੋ ਅੱਗੇ ਬਚਨ ਆਇਆ ਧੰਨ ਧੰਨ, ਪਹਿਲੇ ਧੰਨ ਦੇ ਉੱਤੇ ਟਿੱਪੀ ਨਹੀਂ ਹੈ ਰਹਿਰਾਸ ਵਿੱਚ, ਦੂਜੇ ਧੰਨ ਤੇ ਟਿੱਪੀ। ਪਹਿਲਾ ਧੰਨ ਪੋਲਣਾ ਬੋਲਣਾ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮੇਲੇ ਜਨ ਨਾਨਕ ਨਾਮ ਪ੍ਰਗਾਸ। ਅਤੇ ਗੂਜਰੀ ਰਾਗ ਵਿੱਚ ਇੰਨਾ ਫਰਕ ਹੈ ਕਿ ਟਿੱਪੀਆਂ ਦੋਨਾਂ ਦੇ ਉੱਤੇ ਨੇ, ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ। ਰਹਿਰਾਸ ਵਿੱਚ ਹੈ ਮਿਲ ਜਨ, ਇੱਥੇ ਨਹੀਂ ਹੈ। ਗੂਜਰੀ ਰਾਗ 'ਚ ਸਿਰਫ ਲਿਖਿਆ ਮਿਲ ਨਾਨਕ ਨਾਮ ਪ੍ਰਗਾਸ। ਕਿਉਂ ਸ਼ਬਦ ਇੱਕੋ ਹੀ ਹੈ, ਦੁਬਾਰਾ ਲਿਖਣ ਕਰਕੇ ਗੁਰਾਂ ਨੇ ਥੋੜਾ ਪਾਠ ਅੰਤਰ ਰੱਖਿਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਹਨ, ਜੋ ਚੌਥੇ ਪਾਤਸ਼ਾਹ ਸਾਡੇ ਤੇ ਮਿਹਰ ਕਰਕੇ ਇਹ ਪਾਵਨ ਸ਼ਬਦ ਦੀ ਦਾਤ ਬਖਸ਼ਿਸ਼ ਕਰ ਰਹੇ ਨੇ। ਇਹਦੇ ਵਿੱਚ ਮਹਾਰਾਜ ਜੋ ਇਹ ਰਹਿ ਰਾਸ ਹੈ ਹੀ ਬੇਨਤੀਆਂ, ਰਹਿ ਰਾਸ ਦਾ ਅਰਥ ਬੇਨਤੀਆਂ, ਮਰਿਆਦਾ। ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਉ ਕਰੋ ਗੁਰ ਪਾਸ। ਇਹ ਜਨਾਂ ਨੂੰ ਹਰੀ ਦੇ ਜਨਾਉਣ ਵਾਲੇ ਸਤਿਗੁਰੂ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਆਪ ਸਤਪੁਰਖਾ ਤੋਂ ਭਾਵ ਪਰਮੇਸ਼ਰ ਰੂਪ ਹੋਂ ਜੀ। ਹਰ ਕੇ ਜਨ ਸਤਿਗੁਰ ਭਾਵ ਸਤਿਗੁਰੂ ਸੱਚੇ ਪਾਤਸ਼ਾਹ ਹਰੀ ਨੂੰ ਜਨਾਉਣ ਵਾਲੇ ਆਪਣੇ ਜਨਾਂ ਨੂੰ, ਆਪ ਜੀ ਵੀ ਤਾਂ ਪਰਮੇਸ਼ਰ ਰੂਪ ਹੋ ਜੀ, ਸਤਪੁਰਖਾ ਹੋ। ਬਿਨਉ ਕਰੋ ਗੁਰ ਪਾਸ, ਮੈਂ ਆਪ ਜੀ ਦੇ ਪਾਸ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਹਾਂ ਜੀ। ਗੁਰਾਂ ਦੇ ਅੱਗੇ ਖੜ ਕੇ ਇਸ ਤਰ੍ਹਾਂ ਬੇਨਤੀ ਕਰਨੀ ਆਪਾਂ ਨੂੰ ਗੁਰਾਂ ਨੇ ਹੀ ਸਿਖਾਇਆ ਹੈ। ਹਮ ਕੀਰੇ ਕਿਰਮ ਸਤਿਗੁਰ ਸਰਣਾਈ, ਕਰ ਦਇਆ ਨਾਮ ਪ੍ਰਗਾਸ। ਅਸੀਂ ਆਪ ਜੀ ਦੇ ਕੀਰੇ ਕਿਰਮ ਤੋਂ ਭਾਵ ਹੁੰਦਾ ਦਾਸਾਂ ਦੇ ਦਾਸ ਹਾਂ। ਹੇ ਸਤਿਗੁਰੂ, ਆਪ ਦੇ ਚਰਨਾਂ ਦੀ ਸ਼ਰਨ ਵਿੱਚ ਆਏ ਹਾਂ, ਸਤਿਗੁਰ ਸਰਣਾਈ। ਜੇ ਹੁਣ ਆਪ ਜੀ ਪ੍ਰਸੰਨ ਹੋਏ ਹੋ ਤਾਂ ਕਿਰਪਾ ਦ੍ਰਿਸ਼ਟੀ ਕਰਕੇ ਕਰ ਦਇਆ ਨਾਮ ਪ੍ਰਗਾਸ, ਕਿਰਪਾ ਕਰਕੇ ਨਾਮ ਦਾ ਪ੍ਰਕਾਸ਼ ਕਰੋ। ਮਹਾਰਾਜ ਗੁਰੂ ਅਮਰਦਾਸ ਜੀ ਜਾਣ ਕੇ ਪਰਖ ਲੈਣ ਦੇ ਮਾਰੇ ਕਹਿਣ ਲੱਗੇ ਗੁਰੂ ਰਾਮਦਾਸ ਜੀ ਨੂੰ, ਕਿਉਂਕਿ ਉਹਨਾਂ ਦੇ ਸਨਮੁਖੀ ਸ਼ਬਦ ਉਚਾਰਿਆ। ਕਹਿਣ ਲੱਗੇ ਹੋਰ ਕੁਛ ਮੰਗ ਲਓ। ਸਤਿਗੁਰੂ ਮਹਾਰਾਜ ਦੁਬਾਰਾ ਫੇਰ ਉਸੇ ਬਚਨ ਨੂੰ ਫੇਰ ਬੇਨਤੀ ਕਰਦੇ ਨੇ, ਮੇਰੇ ਮੀਤ ਗੁਰਦੇਵ ਮੋ ਕਉ ਰਾਮ ਨਾਮ ਪਰਗਾਸ। ਹੇ ਮੇਰੇ ਅਸਲੀ ਮਿੱਤਰ ਗੁਰਦੇਵ ਪਿਤਾ ਜੀਓ, ਮੈਨੂੰ ਕਿਰਪਾ ਕਰਕੇ ਪਰਮੇਸ਼ਰ ਦੇ ਨਾਮ ਦਾ ਹੀ ਪ੍ਰਕਾਸ਼ ਬਖਸ਼ੋ ਜੀ। ਪ੍ਰਕਾਸ਼ ਸਰੂਪ ਜੋ ਵਿਆਪਕ ਰਮਿਆ ਹੋਇਆ ਵਾਹਿਗੁਰੂ ਹੈ, ਉਹਦਾ ਨਾਮਦਾਨ ਮੈਨੂੰ ਬਖਸ਼ੋ। ਕਿਉਂਕਿ ਦੋ ਵਾਰੀ ਇਹ ਆਇਆ, ਕਰ ਦਇਆ ਨਾਮ ਪ੍ਰਗਾਸ, ਮੋ ਕਉ ਰਾਮ ਨਾਮ ਪ੍ਰਗਾਸ। ਮੈਂ ਹੋਰ ਕੁਛ ਨਹੀਂ ਮੰਗਦਾ, ਸਿਰਫ ਪ੍ਰਕਾਸ਼ ਮੰਗਦਾ। ਜਦੋਂ ਹਿਰਦੇ 'ਚ ਪ੍ਰਕਾਸ਼ ਹੀ ਹੋ ਜਾਵੇ ਤਾਂ ਬੰਦਾ ਪਰਮਾਤਮਾ ਦਾ ਰੂਪ ਹੀ ਬਣ ਜਾਂਦਾ ਹੈ। ਫੇਰ ਉਹਦੇ ਆਲੇ ਦੁਆਲੇ ਸਭ ਸ਼ਕਤੀਆਂ ਖੜ ਜਾਂਦੀਆਂ ਨੇ, ਫੇਰ ਉਹਨੂੰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿੰਦੀ। ਤੇ ਜੇ ਇੱਕ ਇੱਕ ਪਦਾਰਥ ਮੰਗੀ ਜਾਵੇ ਤਾਂ ਸਾਰੀ ਜ਼ਿੰਦਗੀ ਭਾਵੇਂ ਹਜ਼ਾਰ ਸਾਲ ਦੀ ਹੋਵੇ, ਲੱਖ ਦੀ ਹੋਵੇ, ਬੰਦਾ ਕਦੇ ਵੀ ਪਦਾਰਥ ਮੰਗ ਮੰਗ ਕੇ ਰੱਜਦਾ ਹੀ ਨਹੀਂ ਹੈ। ਇਸ ਕਰਕੇ ਗੁਰਾਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਹੈ, ਵੀ ਜੇ ਮੰਗਣੀ ਹੈ ਤਾਂ ਇੱਕ ਸਿਰੇ ਦੀ ਚੀਜ਼ ਹੀ ਮੰਗ ਲਓ, ਥੱਲੇ ਥੱਲੇ ਵਾਲੀਆਂ ਚੀਜ਼ਾਂ ਨਾ ਮੰਗੋ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਨੇ ਬਚਨ ਕੀਤਾ ਕਿ ਪੁਰਖਾ, ਰਾਮ ਦਾ ਨਾਮ ਤੂੰ ਅੱਗੇ ਹੀ ਜਪਦਾ, ਇਸ ਲਈ ਤੂੰ ਕੋਈ ਦੁਨਿਆਵੀ ਪਦਾਰਥ ਕੋਈ ਮੰਗ ਭਾਈ। ਸੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਕਹਿਣ ਲੱਗੇ, ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ। ਇਹ ਗੁਰਦੇਵ ਪਿਤਾ ਜੀ, ਇਹ ਜਿਹੜੀ ਗੁਰਸਿੱਖਿਆ ਅਨੁਸਾਰ ਜੋ ਰਾਮ ਦਾ ਨਾਮ ਜਪਣਾ ਹੈ, ਪ੍ਰਮਾਤਮਾ ਦਾ ਨਾਮ ਜਪਣਾ ਹੈ, ਇਹੀ ਮੇਰੇ ਪ੍ਰਾਣਾਂ ਦਾ ਸਖਾਈ ਤੋਂ ਭਾਵ ਸਖਾ ਹੈ, ਮਿੱਤਰ ਹੈ, ਪ੍ਰਾਣਾਂ ਦੀ ਸਹਾਇਤਾ ਕਰਨ ਵਾਲਾ ਹੈ। ਹੋਰ ਤਾਂ ਜੀ ਪ੍ਰਾਣਾਂ ਨਾਲ ਕਿਸੇ ਚੀਜ਼ ਨੇ ਜਾਣਾ ਨਹੀਂ, ਹੋਰ ਕੋਈ ਪਦਾਰਥ ਪ੍ਰਾਣਾਂ ਦੀ ਸਹਾਇਤਾ ਕਰਦਾ ਨਹੀਂ। ਇਸ ਕਰਕੇ ਆਪ ਜੀ ਕਿਰਪਾ ਕਰੋ, ਮੈਨੂੰ ਨਾਮ ਦੀ ਹੀ ਦਾਤ ਹੀ ਬਖਸ਼ੋ, ਬਸ ਇਹੀ ਮੇਰੇ ਕਿਉਂਕਿ ਪ੍ਰਾਣਾਂ ਦਾ ਆਸਰਾ ਹੈ। ਮੈਂ ਹੋਰ ਆਪ ਜੀ ਪਾਸੋਂ ਕੁਛ ਵੀ ਨਹੀਂ ਮੰਗਦਾ। ਇਹ ਜਗਿਆਸੂ ਨੂੰ ਸਤਿਗੁਰੂ ਸਿਖਾਉਂਦੇ ਨੇ, ਕਿਉਂ ਇਹਦੇ ਨਾਲੋਂ ਉੱਪਰ ਹੋਰ ਕੀ ਹੈ? ਅਮੁੱਲੋ ਅਮੁੱਲ ਆਖਿਆ ਨਾ ਜਾਏ, ਜਿਹੜਾ ਮਹਾਰਾਜ ਨੇ ਬਚਨ ਕਿਹਾ ਕਿ ਨਾਮ ਹੀ ਅਮੋਲਕ ਵਸਤੂ ਹੈ। ਬਾਕੀ ਦੇ ਪਦਾਰਥ ਆਪਾਂ ਭਾਵੇਂ ਮੰਗ ਕੇ ਸਾਰੀ ਧਰਤੀ ਮੰਗ ਲਈਏ, ਸਾਰੀ ਧਰਤੀ ਦਾ ਸਭ ਕੁਝ ਦੇ ਦੇਣ, ਪਰ ਧਰਤੀ ਤਾਂ ਫੇਰ ਛੱਡ ਦੇਣੀ ਆਪਾਂ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਪਰਲੋਕ ਲਈ ਵੀ ਕੁਝ ਮੰਗੋ, ਲੋਕ ਲਈ ਮੰਗੋ। ਲੋਕ ਅਤੇ ਪਰਲੋਕ ਲਈ ਨਾਮ ਹੀ ਸਹਾਈ ਹੈ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਹਰ ਕੀਰਤ ਹਮਰੀ ਰਹਿ ਰਾਸ ਰਹਾਉ। ਹਰੀ ਦੀ ਜਿਹੜੀ ਕੀਰਤੀ ਕਰਨੀ ਹੈ, ਜਸ ਕਰਨਾ, ਇਹੀ ਸਾਡੀ ਰਹਿ ਰਾਸ ਦਾ ਮਤਲਬ ਰੋਹ ਰੀਤੀ ਹੈ, ਇਹੀ ਸਾਡੀ ਰਾਸ ਪੂੰਜੀ ਹੈ। ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾਂ ਹਰ ਨਾਮ ਜਿਨ੍ਹਾਂ ਰਹਿ ਰਾਸ। ਸੋ ਇਹੀ ਗੁਣ ਦੇਖ ਕੇ ਭੱਟਾਂ ਨੇ ਵੀ ਮਹਾਰਾਜ ਗੁਰੂ ਰਾਮਦਾਸ ਜੀ ਦੀ ਸਿਫਤ ਕਰਦਿਆਂ ਬਚਨ ਜਿਵੇਂ ਕੀਤਾ ਨਾ, ਜਾ ਕਉ ਮਨ ਧਿਆਨ ਧਰੈ ਫਿਰਤ ਸਗਲ ਜੁਗ, ਕਬਹੁ ਕੋ ਪਾਵੈ ਆਤਮ ਪ੍ਰਗਾਸ ਕਉ। ਵੇਦ ਬਾਣੀ ਸਹਿਤ ਬਿਰੰਚ ਜਸ ਗਾਵੈ ਜਾ ਕੋ, ਸਿਵ ਮਨ ਗਹਿਨਾ ਤਜਾਤ ਕਬਿਲਾਸ ਕਉ। ਜਾ ਕਉ ਜੋਗੀ ਜਤੀ ਸਿੱਧ ਸਾਧਕ ਅਨੇਕ ਤਪ, ਜਟਾ ਜੂਟ ਭੇਖ ਕੀਏ ਫਿਰਤ ਉਦਾਸ ਕਉ। ਸੋ ਤਿਨ ਸਤਿਗੁਰ ਸੁਖ ਭਾਏ ਕਿਰਪਾ ਧਾਰੀ ਜੀਅ, ਨਾਮ ਕੀ ਵਡਾਈ ਦਈ ਗੁਰ ਰਾਮਦਾਸ ਕੋ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮੇਰੀ ਤਾਂ ਮਰਿਆਦਾ ਵੀ, ਮੇਰਾ ਤਾਂ ਸਭ ਕੁਝ ਵੀ, ਬੇਨਤੀ ਵੀ ਨਾਮ ਹੀ ਹੈ।
ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਹੇ ਹਰੀ ਦੇ ਜਨ ਸਤਿਗੁਰੂ ਦੇਵ ਜੀ ਮਹਾਰਾਜ, ਉਹਨਾਂ ਹਰੀ ਜਨਾਂ ਦੇ ਭਾਗ ਵੱਡਿਆਂ ਤੋਂ ਵੱਡੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਵਾਹਿਗੁਰੂ ਦੀ ਸ਼ਰਧਾ ਤੇ ਵਾਹਿਗੁਰੂ ਦੀ ਹੀ ਪਿਆਸ ਹੈ। ਹਰ ਇੱਕ ਜੀਵਾਂ ਨੂੰ ਹਰਿਆ ਭਰਿਆ ਕਰਨ ਵਾਲਾ ਜੋ ਪਰਮਾਤਮਾ ਹੈ, ਉਹਦੀ ਸ਼ਰਧਾ ਦੀ ਪਿਆਸ ਜਿਨ੍ਹਾਂ ਦੇ ਮਨ ਦੇ ਅੰਦਰ ਲੱਗੀ ਹੋਈ ਹੈ। ਕਿਉਂਕਿ ਪਿਆਸ ਤਾਂ ਕਈ ਤਰ੍ਹਾਂ ਦੀ ਹੈ, ਪਰ ਨਾਮ ਦੀ ਪਿਆਸ ਸਭ ਤੋਂ ਵੱਡੀ। ਪਿਆਸ ਭੁੱਖ ਕਈ ਪ੍ਰਕਾਰ ਦੀ ਹੈ, ਪਰ ਮਹਾਰਾਜ ਕਹਿੰਦੇ ਨੇ ਸਭ ਤੋਂ ਵੱਡੀ ਨਾਮ ਦੀ ਭੁੱਖ ਪਿਆਸ ਜਿਨ੍ਹਾਂ ਨੂੰ ਲੱਗ ਜਾਂਦੀ ਹੈ, ਉਹਨਾਂ ਨੂੰ ਪਤਾ ਹੈ ਕਿ ਨਾਮ ਦੀ ਪਿਆਸ। ਪਹਿਲਾਂ ਕਹਿ ਆਏ ਨੇ ਸਤਿਗੁਰੂ ਕਿ ਆਖਾਂ ਜੀਵਾਂ ਵਿਸਰੈ ਮਰ ਜਾਉ, ਹਰ ਹਰ ਨਾਮ ਮਿਲੈ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਹੇ ਮਹਾਰਾਜ, ਸਾਨੂੰ ਵਾਹਿਗੁਰੂ ਵਾਹਿਗੁਰੂ ਦਾ ਨਾਮ ਮਿਲੇ ਤਾਂ ਅਸੀਂ ਤ੍ਰਿਪਤ ਹੁੰਦੇ ਹਾਂ। ਆਪ ਜੀ ਦੀ ਜਿਹੜੀ ਸਤਸੰਗਤ ਵਿੱਚ ਮਿਲਣ ਕਰਕੇ ਸ਼ੁਭ ਗੁਣਾਂ ਦਾ ਪ੍ਰਕਾਸ਼ ਹੁੰਦਾ, ਮਿਲ ਸੰਗਤ ਗੁਣ ਪ੍ਰਗਾਸ। ਪ੍ਰਕਾਸ਼ ਰੂਪ ਗੁਣਾਂ ਦੀ ਪ੍ਰਾਪਤੀ ਕਿਉਂਕਿ ਸੰਗਤ ਵਿੱਚ ਹੀ ਹੁੰਦੀ, ਇਨਸਾਨ ਦੇ ਅੰਦਰ ਸ਼ੁਭ ਗੁਣ ਆਉਂਦੇ ਨੇ। ਮਨੁੱਖ ਨੂੰ ਸੁਧਰਦਿਆਂ ਸੁਧਰਦਿਆਂ ਸੰਗਤ ਕਰਦਿਆਂ ਕਈ ਜਨਮ ਲੱਗ ਜਾਂਦੇ ਨੇ। ਇਹ ਨਹੀਂ ਕਿ ਇੱਕੋ ਦਿਨ ਵਿੱਚ ਉਸ ਸਟੇਜ ਤੇ ਚਲਿਆ ਜਾਂਦਾ, ਇਹ 'ਚ ਵੀ ਬਿਰਤੀ ਬਦਲਦਿਆਂ ਬਦਲਦਿਆਂ ਸਮਾਂ ਲੱਗ ਜਾਂਦਾ। ਸੋ ਬਹੁਤ ਸਾਰੇ ਮਨੁੱਖ ਬਹੁਤ ਥੱਲੇ ਹੀ ਘੁੰਮ ਰਹੇ ਨੇ, ਕੋਈ ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਹੀ ਫਸੇ ਹੋਏ ਨੇ, ਕੋਈ ਉਸ ਤੋਂ ਉੱਤੇ ਤਮੋ ਗੁਣ ਵਿੱਚ ਫਸੇ ਨੇ। ਤਮੋ ਗੁਣੀ ਪੁਰਸ਼ਾਂ ਦੇ ਸੁਭਾਅ ਹੀ ਹੋਰ ਨੇ, ਉਦੋਂ ਉੱਤੇ ਰਜੋ ਗੁਣੀ ਨੇ, ਉਹ ਰਾਜਸੀ ਪਾਸੇ ਨੂੰ ਜ਼ਿਆਦਾ ਧਿਆਨ ਰੱਖਦੇ ਨੇ। ਰਾਜਸੀਆਂ ਦੀ ਬਣਤਰ, ਤੁਰਨੀ ਫਿਰਨੀ, ਦੇਖਣੀ ਵੱਖਰੀ ਹੁੰਦੀ ਹੈ, ਦੂਰੋਂ ਹੀ ਪਤਾ ਲੱਗ ਜਾਂਦਾ ਕਿ ਇਹ ਰਜੋ ਗੁਣੀ ਆ। ਇਹ ਤਮੋ ਗੁਣੀ ਦਾ ਹੀ ਪਤਾ ਲੱਗ ਜਾਂਦਾ ਵੀ ਇਹ ਤਮੋ ਗੁਣੀ ਆ। ਸਤੋ ਗੁਣੀ ਜੋ ਰੌਲੇ ਝਗੜਿਆਂ ਤੋਂ ਦੂਰ, ਇਕਾਂਤ ਵਾਸ, ਪਰਮੇਸ਼ਰ ਚ ਲੈ ਬਿਰਤੀ ਜੋੜ ਕੇ ਰੱਖਣੀ, ਘੱਟ ਬੋਲਣਾ, ਘੱਟ ਖਾਣਾ, ਘੱਟ ਸੌਣਾ, ਪਵਿੱਤਰਤਾ ਰੱਖਣੀ, ਸਭਨਾਂ ਦਾ ਭਲਾ ਕਰਨਾ, ਐਸੀ ਬਿਰਤੀ ਰੱਖਦੇ ਹੋਏ ਸ਼ੁਭ ਗੁਣਾਂ ਨੂੰ ਸਤਸੰਗਤ ਵਿੱਚੋਂ ਕੱਲਾ ਗ੍ਰਹਿਣ ਕਰਨਾ ਉਹਨਾਂ ਨੇ। ਜਿਹਨੇ ਸੇਵਾ ਕਰਨੀ ਹੈ ਉਹਨੇ ਸੇਵਾ ਹੀ ਕਰੀ ਜਾਣੀ ਆ, ਉਹਨੇ ਦੂਜੇ ਪਾਸੇ ਧਿਆਨ ਨਹੀਂ ਦੇਣਾ ਹੁੰਦਾ। ਅਲੱਗ-ਅਲੱਗ ਬੰਦਿਆਂ ਦੀਆਂ ਬਿਰਤੀਆਂ ਨੇ, ਜਿਹੇ ਜੀ ਬਿਰਤੀ ਫਿਰ ਉਹ ਜਿਹਾ ਦੇਖਣਾ। ਜਿਨ ਹਰ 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 ਰਸ ਨਾਮ ਨ ਪਾਇਆ ਤੇ ਭਾਗਹੀਣ ਜਮ ਪਾਸ। ਹੁਣ ਜਿਨ੍ਹਾਂ ਬੰਦਿਆਂ ਨੇ ਵਾਹਿਗੁਰੂ ਜੋ ਹਰ ਇੱਕ ਜੀਵਾਂ ਦੇ ਹਰੇ ਕਰਨ ਵਾਲਾ ਪ੍ਰਮਾਤਮਾ, ਉਹਦੇ ਨਾਮ ਦੇ ਵਿੱਚ ਜੋ ਰਸ ਪ੍ਰੇਮ ਕਰਨਾ ਨਹੀਂ ਪਾਇਆ ਜਾਂ ਨਾਮ ਦਾ ਰਸ ਪ੍ਰਾਪਤ ਨਹੀਂ ਕੀਤਾ ਜਿਨ੍ਹਾਂ ਨੇ, ਉਹ ਭਾਗਹੀਣ ਬੰਦੇ ਜਿਹੜੇ ਨੇ ਉਹ ਜਮਾਂ ਦੇ ਪਾਸ ਚਲੇ ਜਾਂਦੇ ਨੇ। ਜਮਾਂ ਦੀ ਪਾਸ ਤੋਂ ਭਾਵ ਫਾਹੀ ਪੈ ਜਾਂਦੀ ਉਹਨਾਂ ਨੂੰ।
ਮਹਾਰਾਜ ਆਪ ਵੀ ਕਹਿੰਦੇ ਨੇ ਕਿ ਨਾਮ ਪਦਾਰਥ ਜਿਨ ਨਰ ਨਹੀਂ ਪਾਇਆ, ਸੇ ਭਾਗਹੀਣ ਮੂਏ ਮਰ ਜੀਵੇ। ਨਾਮ ਪਦਾਰਥ ਪਾਉਣ ਲਈ ਹੀ ਜ਼ੋਰ ਲਾਉਣਾ ਸੀ ਆਪਾਂ ਨੇ, ਨਾ ਕਿ ਹੋਰ ਚੀਜ਼ਾਂ ਦੀ ਪ੍ਰਾਪਤੀ ਲਈ ਜ਼ੋਰ ਲਾਉਣਾ ਸੀ। ਸਿਆਣਪ ਤਾਂ ਇਸ ਗੱਲ ਵਿੱਚ ਹੈ, ਜੇ ਸੋਚੀਏ ਵੀ ਜ਼ੋਰ ਵੀ ਲਾਈਏ, ਚੀਜ਼ ਮਿਲ ਵੀ ਜਾਵੇ, ਚਲੋ ਜ਼ੋਰ ਲਾ ਕੇ, ਤੇ ਫਿਰ ਸਾਡੇ ਕੋਲ ਨਹੀਂ ਰਹਿਣੀ ਉਹ। ਨਾ ਉਹਨੇ ਸਾਨੂੰ ਉੱਪਰ ਕੰਮ ਦੇਣਾ, ਨਾ ਇੱਥੇ ਕੰਮ ਦੇਣਾ, ਐਵੇਂ ਜ਼ੋਰ ਲਾਇਆ ਹੋਇਆ ਬੇਅਰਥ ਹੀ ਗਿਆ, ਫਾਇਦਾ ਤਾਂ ਕੋਈ ਹੋਇਆ ਨਾ ਉਹਦਾ। ਫਿਰ ਸਤਿਗੁਰੂ ਕਹਿੰਦੇ ਜਦ ਜ਼ੋਰ ਲਾਉਣਾ ਹੀ ਆ ਤੇ ਫਿਰ ਚੱਜ ਨਾਲ ਲਾਓ, ਚੰਗੀ ਚੀਜ਼ ਲਈ ਜ਼ੋਰ ਲਾਓ ਜਿਹੜੀ ਲੋਕ ਪਰਲੋਕ ਸਾਡੀ ਸਹਾਇਤਾ ਵੀ ਕਰੇ, ਪਰਿਵਾਰ ਦਾ ਵੀ ਭਲਾ ਹੋਵੇ। ਜ਼ੋਰ ਲਾ ਕੇ ਬਹੁਤ ਪੈਸਾ ਕਮਾਇਆ, ਸੁੱਖ ਮਿਲ ਗਿਆ, ਆਰਾਮ ਮਿਲ ਗਿਆ, ਪਰ ਬੱਚੇ ਵਿਗੜ ਗਏ ਉਹਦੇ ਨਾਲ। ਪੈਸਾ ਪੈਸਾ ਹੋ ਗਿਆ ਤਾਂ ਪੈਸੇ ਨੇ ਬੱਚੇ ਹੀ ਵਿਗਾੜਤੇ, ਕਿਉਂਕਿ ਉਹ ਕਹਿੰਦੇ ਸਾਡੇ ਬਾਪੂ ਕੋਲ ਬਹੁਤ ਪੈਸਾ, ਐਸ਼ ਕਰੀਏ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਨਾਮ ਧਨ ਇਕੱਠਾ ਕੀਤਾ ਹੁੰਦਾ ਤਾਂ ਸਾਰਾ ਟੱਬਰ ਹੀ ਸੁਧਰ ਜਾਣਾ ਸੀ। ਨਾਮ ਧਨ ਨਹੀਂ ਇਕੱਠਾ ਕੀਤਾ। ਨਾਮ ਧਨ ਨਾਲ ਦੁਨਿਆਵੀ ਧਨ ਤਾਂ ਵੈਸੇ ਹੀ ਭੱਜਿਆ ਆਉਂਦਾ, ਪਰ ਨਾਮ ਧਨ ਕਰਕੇ ਮਾਇਆ ਦਾ ਪ੍ਰਭਾਵ ਨਹੀਂ ਪੈਂਦਾ। ਜਿਵੇਂ ਭਾਈ ਗੁਰਦਾਸ ਜੀ ਫਰਮਾਉਂਦੇ ਨੇ ਵੀ ਜੇ ਕਾਗਜ਼ ਪਾਣੀ ਵਿੱਚ ਸੁੱਟ ਦੋ, ਕਾਗਜ਼ ਦੇਖੋ ਦੋ ਕੁ ਮਿੰਟ ਬਾਅਦ ਗਲਣਾ ਸ਼ੁਰੂ ਹੋ ਜਾਂਦਾ, ਬਸ ਗਿੱਲਾ ਹੋ ਕੇ ਪਾੜ ਗਿਆ। ਜੇ ਲੂਣ ਪਾਣੀ ਵਿੱਚ ਸੁੱਟ ਦਈਏ ਤਾਂ ਲੂਣ ਵੀ ਪਾਣੀ 'ਚ ਗਲ ਜਾਂਦਾ ਹੈ। ਤਾਂ ਹੁਣ ਕਹਿੰਦੇ ਨੇ ਪਾਣੀ ਵਿੱਚ ਲੂਣ ਵੀ ਠੀਕ ਰਹਿ ਜੇ ਤੇ ਕਾਗਜ਼ ਵੀ ਠੀਕ ਰਹਿ ਜੇ, ਇਹੋ ਜਿਹੀ ਕੋਈ ਵਿਧੀ ਨਹੀਂ ਹੈ। ਕਹਿੰਦੇ ਇੱਕ ਵਿਧੀ ਹੈ ਕਿ ਜਿਵੇਂ ਘਿਓ ਹੈ, ਘਿਓ ਜਿਵੇਂ ਜੰਮਿਆ ਹੋਇਆ ਜਾਂ ਘਿਓ, ਉਹਦੇ ਵਿੱਚ ਲੂਣ ਮਿਲਾ ਕੇ ਕਾਗਜ਼ ਦੇ ਉੱਤੇ ਥੱਪ ਕੇ ਚੰਗੀ ਤਰ੍ਹਾਂ ਦੋਨੋਂ ਪਾਸੇ ਪਾਣੀ ਸੁੱਟ ਦਿਓ, ਨਾ ਤਾਂ ਕਾਗਜ਼ ਗਲੇ ਨਾ ਲੂਣ ਗਲੇ, ਕਿਉਂਕਿ ਘਿਓ ਨੇ ਮਦਦ ਕਰ ਦੇਣੀ ਲੂਣ ਦੀ ਤੇ ਕਾਗਜ਼ ਦੀ। ਕਹਿੰਦੇ ਇਸੇ ਤਰ੍ਹਾਂ ਇਨਸਾਨ ਦੁਨੀਆ ਦੇ ਅੰਦਰ ਕਾਗਜ਼ ਵਾਂਗੂ ਗਲ ਜਾਂਦਾ ਥੋੜੇ ਚਿਰ 'ਚ, ਪਰ ਜੇ ਬੰਦਾ ਚਾਹੇ ਨਾਮ ਦੀ ਥੰਧਿਆਈ ਮਿਲ ਜੇ ਬੰਦੇ ਨੂੰ, ਨਾਮ ਦੇ ਪ੍ਰਭਾਵ ਕਰਕੇ ਫਿਰ ਮਾਇਆ ਵੀ ਤੇ ਕਲਯੁਗ ਦਾ ਪ੍ਰਭਾਵ ਬੰਦੇ ਉੱਤੇ ਨਹੀਂ ਪੈਂਦਾ। ਬੰਦੇ ਦੀ ਸਿਹਤ ਵੀ ਠੀਕ ਰਹਿੰਦੀ ਆ, ਆਤਮਿਕ ਤੌਰ ਤੇ ਵੀ ਤਰੱਕੀ ਕਰ ਜਾਂਦਾ। ਨਾਮ ਦੀ ਦਾਤ ਪ੍ਰਾਪਤ ਕਰਨ ਲਈ ਕਿਸੇ ਨੇ ਅੱਜ ਤੱਕ ਦੱਸਿਆ ਹੀ ਨਹੀਂ ਕਿਸੇ ਨੂੰ। ਪਿਛਲੇ ਯੁੱਗਾਂ ਤੋਂ ਲੈ ਕੇ ਜਦ ਤੋਂ ਅਸੀਂ ਹੋਸ਼ ਸੰਭਾਲੀ, ਸੋ ਆਪਾਂ ਵੱਧ ਤੋਂ ਵੱਧ ਆਪਣੇ ਦਾਦੇ ਨੂੰ ਦੇਖਿਆ ਹੋਣਾ। ਦਾਦਾ ਵੀ ਇਹੀ ਸਾਡਾ ਕਹਿੰਦਾ ਸੀ ਬਾ ਪੈਸੇ ਘੱਟ ਹੀ ਰਹਿੰਦੇ, ਉਹਨੇ ਪੈਸੇ ਹੀ ਉੱਥੋਂ ਪੈਸੇ ਲਿਆ, ਉੱਥੋਂ ਪਿਤਾ ਵੀ ਕਹਿੰਦਾ ਪੈਸੇ ਲਿਆਓ ਬਈ, ਚਾਚਾ ਤਾਇਆ ਵੀ ਕਹਿੰਦਾ ਪੈਸੇ ਲਿਆਓ ਬਈ, ਗੁਆਂਢੀ ਵੀ ਕਹਿੰਦੇ ਪੈਸੇ ਬਿਨਾਂ ਨਹੀਂ ਕੰਮ ਚੱਲਦਾ। ਸੰਸਾਰ ਵਿੱਚ ਜਿੱਥੇ ਮਰਜ਼ੀ ਚਲੇ ਜਾਓ, ਪੈਸੇ ਦੀ ਹੋਈ ਬੋਲ ਬਾਣੀ ਸੁਣੀ ਤਾਂ ਉਹ ਮੂੰਹ 'ਚ ਪੈਸਾ, ਕੰਨ 'ਚ ਪੈਸਾ ਜਦੋਂ ਪਿਆ ਅੱਖਰ, ਹਰੇਕ ਬੰਦਾ ਮਾਇਆ ਮਾਇਆ ਕਰੀ ਜਾਂਦਾ, ਪੈਸੇ। ਫਿਰ ਇਹ ਚੀਜ਼ ਦਾ ਥਰਮਾਮੀਟਰ ਇੱਥੋਂ ਅੰਦਾਜ਼ਾ ਲਾ ਲਈਦਾ ਬੰਦੇ ਦਾ। ਇੱਥੋਂ ਵੀ ਬੰਦੇ ਕਹਿਣਗੇ ਉਹ ਫਲਾਨਾ ਇੱਥੇ ਆਇਆ ਸੀ, ਇੰਨੇ ਪੈਸੇ ਲੈ ਗਿਆ ਇੱਥੋਂ, ਫਲਾਨਾ ਸਟੇਜ ਤੇ ਬੈਠਾ ਸੀ, ਉਹਦੇ ਮੂਹਰੇ ਢੇਰ ਲੱਗ ਗਿਆ। ਮਤਲਬ ਕਥਾ ਵਿੱਚ ਜਾਂ ਕੀਰਤਨ ਵਿੱਚ ਲੋਕਾਂ ਦਾ ਧਿਆਨ ਨਹੀਂ ਹੈ, ਕਿਉਂਕਿ ਅਸੀਂ ਵਾਚਣਾ ਹੁੰਦਾ ਦੁਨੀਆ ਨੂੰ, ਦੁਨੀਆ ਕਿੱਥੇ ਖੜੀ ਹੈ, ਇਹ ਲੋਕ ਕੀ ਸੋਚਦੇ ਨੇ ਜਾਂ ਇਹਨਾਂ ਦੇ ਅੰਦਰ ਕੀ ਚੀਜ਼ ਹੈ, ਗੱਲ ਕਿਹੜੀ ਕਰ ਰਹੇ ਨੇ, ਗੱਲ ਦੇਖੀ ਵੀ ਕਿਹੜੀ ਕਰਦੇ ਨੇ, ਵੀ ਨਾਮ ਦੀ ਤਾਂ ਗੱਲ ਹੀ ਨਹੀਂ ਕਰਦੇ। ਵੀ ਫਲਾਨਾ ਕੋਈ ਆਇਆ ਸੀ ਨਾਮ ਮਹਾਤਮਾ ਇੱਥੇ, ਜਾਂ ਕੋਈ ਗੁਰਸਿੱਖ ਵੀਰ ਆਇਆ, ਬਈ ਉਹਨੇ ਆਪ ਬੜੇ ਗੁਣ ਦੀ ਗੱਲ ਦੱਸੀ ਸਾਨੂੰ, ਉਸ ਗੱਲ ਵੱਲ ਧਿਆਨ ਨਹੀਂ ਹੈ। ਫਲਾਨੇ ਨੇ ਦੋ ਘਰ ਬਣਾ ਲਏ, ਉਹਨੇ ਐਂ ਕਰ ਲਿਆ, ਉਹਨੇ ਐਂ ਕਰ ਲਿਆ। ਵਾਸਤਵ ਤਾਂ ਪਰਾਲਬਧ ਹੁੰਦੀ ਹਰੇਕ ਦੀ। ਇੱਥੋਂ ਕੀ ਅੰਦਾਜ਼ਾ ਲਾ ਲਈਦਾ ਵੀ ਇਹ ਬੰਦੇ ਤੋਂ ਥੋੜਾ ਜਿਹਾ ਪਿੱਛੇ ਹੀ ਚੰਗਾ ਬਈ, ਇਹਦਾ ਤਾਂ ਧਿਆਨ ਹੀ ਵਿਚਾਰੇ ਦਾ ਇੱਥੇ ਕਾਗਜ਼ਾਂ ਜਿਹੇ 'ਚ ਹੀ ਪਿਆ ਹੈ। ਜਿਹੜਾ ਬੰਦਾ ਨਾਮ ਦੀ ਗੱਲ ਨਾ ਕਰੇ, ਮਹਾਰਾਜ ਕਹਿੰਦੇ ਨੇ ਉਹ ਬੰਦੇ ਦਾ ਸਾਥ ਛੱਡ ਦਿਓ ਹੌਲੀ ਹੌਲੀ, ਉਹਨੇ ਨੁਕਸਾਨ ਕਰਨਾ ਹੈ, ਕਿਉਂਕਿ ਉਹ ਤਾਂ ਗੱਲ ਪੈਸੇ ਦੀ ਕਰਦਾ। ਇਸ ਕਰਕੇ ਆਮ ਤੌਰ ਤੇ ਇਹ ਪੱਕੀਆਂ ਹੋਈਆਂ ਗੱਲਾਂ, ਕੀ ਹਾਲ ਹੈ, ਹੋਰ ਬੱਚਿਆਂ ਦਾ ਕੀ ਹਾਲ ਹੈ, ਕਿਤੋਂ ਵੀ ਫੋਨ ਆਉਂਦਾ ਬੱਚਿਆਂ ਦਾ ਹਾਲ, ਉਹਦਾ ਹਾਲ, ਇਹਦਾ ਹਾਲ ਕਰਕੇ ਉਹ ਜਿਹੜੀਆਂ ਪ੍ਰਚਲਿਤ ਜਿਹੀਆਂ ਗੱਲਾਂ ਹੁੰਦੀਆਂ ਲੋਕ ਆਪਸ 'ਚ ਕਰੀ ਜਾਂਦੇ ਨੇ। ਕੋਈ ਨਹੀਂ ਕਿਸੇ ਨੂੰ ਪੁੱਛਦਾ ਕਿ ਸਵੇਰੇ ਕਿੰਨੇ ਵਜੇ ਉੱਠਦੇ ਹੋ, ਹੁਣ ਨਿਤਨੇਮ ਕਿੰਨਾ, ਬਾਣੀ ਕਿੰਨੀ ਹੈ, ਅਵਸਥਾ ਕੀ ਹੈ। ਇਹਨਾਂ ਸਾਰੀਆਂ ਚੀਜ਼ਾਂ ਤੋਂ ਹਟ ਕੇ ਸੰਸਾਰ ਦੇ ਲੋਕ ਮਾਇਆਵੀ ਪਦਾਰਥਾਂ ਦੀ ਜਦੋਂ ਗੱਲ ਕਰਦੇ ਨੇ ਤਾਂ ਉਹ ਪਤਾ ਲੱਗ ਜਾਂਦਾ ਕਿ ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਓ। ਜਿਹੜੀ ਗੱਲ ਜੀ ਚਿੱਤ 'ਚ ਹੁੰਦੀ ਆ ਉਹ ਬਾਹਰ ਆ ਜਾਂਦੀ ਬੰਦੇ ਦੇ। ਇਹ ਤਾਂ ਵਿਚਾਰਾ ਪੈਸਿਆਂ ਦੀ ਗੱਲ ਕਰੀ ਜਾ ਰਿਹਾ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਨਾਮ ਰਸ ਨਹੀਂ ਪਾਇਆ ਉਹ ਭਾਗਾਂ ਤੋਂ ਹੀਣੇ ਜਮ ਕੋਲ ਹੀ ਚਲੇ ਜਾਂਦੇ ਨੇ, ਜਮਦੂਤ ਦੇ ਵੱਸ ਪੈ ਜਾਂਦੇ ਨੇ। ਉਹ ਕਿਉਂ ਚਲੇ ਜਾਂਦੇ ਨੇ, ਨਾਮ ਕਿਉਂ ਨਹੀਂ ਪਾਇਆ ਉਹਨਾਂ ਨੇ ਜੀ? ਕਹਿੰਦੇ ਕਿਉਂਕਿ ਸਤ ਸੰਗਤ 'ਚ ਤਾਂ ਕਦੇ ਆਏ ਨਹੀਂ। ਕਿਉਂਕਿ ਨਾਮ ਦੇ ਨਾਲ ਝੋਲੀ ਸਤਿਗੁਰੂ ਦੀ ਹਜ਼ੂਰੀ 'ਚ ਭਰਨੀ, ਸਤਿਗੁਰਾਂ ਨੇ ਨਾਮ ਦੇਣਾ। ਇਹ ਠੀਕ ਹੈ ਕਿ ਆਪਾਂ ਰੇਡੀਓ ਰਾਹੀਂ, ਇੰਟਰਨੈਟ ਰਾਹੀਂ ਦੁਨੀਆ ਨੂੰ ਸੱਦਾ ਦੇ ਰਹੇ ਹਾਂ, ਹੋਕਾ ਦੇ ਰਹੇ ਹਾਂ, ਆਓ ਭਾਈ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਆਵੋ ਸੰਤ ਪਿਆਰਿਓ, ਕਥ ਕੀ ਕਰੈ ਕਹਾਣੀ, ਆਓ ਭਾਈ ਮਿਲ ਕੇ ਬੈਠੀਏ ਗੁਰਾਂ ਦੀ ਹਜ਼ੂਰੀ ਵਿੱਚ। ਇਸ ਕਰਕੇ ਸਤਿਗੁਰੂ ਮਹਾਰਾਜ ਕਹਿੰਦੇ ਨੇ ਹਜ਼ੂਰੀ ਵਿੱਚ ਆਉਣਾ ਹੈ, ਜਦੋਂ ਵੀ ਸਮਾਂ ਲੱਗ ਜੇ, ਸੰਗਤ ਬਹੁਤ ਜ਼ਰੂਰੀ ਹੈ। ਜੋ ਸਤਿਗੁਰ ਸਰਣੈ ਸੰਗਤ ਨਹੀਂ ਆਏ, ਤ੍ਰਿਗ ਜੀਵੇ ਤ੍ਰਿਗ ਜੀਵਾਸ, ਹੁਣ ਜਿਹੜੇ ਬੰਦੇ ਸਤਿਗੁਰਾਂ ਦੀ ਸ਼ਰਨ ਵਿੱਚ ਸਤਸੰਗਤ ਵਿੱਚ ਆਏ ਨਹੀਂ ਹੈ, ਸਤਿਗੁਰਾਂ ਦੀ ਸ਼ਰਨ ਵਿੱਚ ਉਦੋਂ ਜਦੋਂ ਸੰਗਤ ਹੁੰਦੀ ਨਹੀਂ, ਸ਼ਰਨ ਤਾਂ ਆਇਆ ਹੈ ਪਰ ਸਤਸੰਗਤ ਵਿੱਚ ਨਹੀਂ ਆਇਆ, ਫਿਰ ਸਤਸੰਗਤ ਵਿੱਚ ਵੀ ਆਉਣਾ ਚਾਹੀਏ। ਸਤਿਗੁਰਾਂ ਦੀ ਸ਼ਰਨ ਵਿੱਚ ਆਏ ਤੇ ਸਤਸੰਗਤ ਵਿੱਚ ਨਹੀਂ ਆਏ, ਇਹ ਵੀ ਨੁਕਸਾਨਦਾਇਕ ਹੈ ਗੱਲ। ਉਹਨਾਂ ਦੇ ਜੀਵਨ ਨੂੰ ਧ੍ਰਿਗਕਾਰ ਹੈ, ਜਿਉਣ ਦੀ ਆਸਾਂ ਨੂੰ ਵੀ ਧ੍ਰਿਗਕਾਰ ਹੈ। ਮਹਾਰਾਜ ਕਹਿੰਦੇ ਧ੍ਰਿਗ ਹੈ, ਧ੍ਰਿਗ ਹੈ, ਧ੍ਰਿਗਕਾਰ ਪਾਉਣਾ ਉਹਨੂੰ। ਇਹਦੀਆਂ ਵੀ ਅੱਗੇ ਤੋਂ ਅੱਗੇ ਜਿਵੇਂ ਬਣਾਉਣ ਵਿੱਚ ਵੀ ਧ੍ਰਿਗ ਅੱਖਰ ਕਿੱਥੋਂ ਬਣਿਆ, ਲਾਹਨਤ ਅੱਖਰ ਕਿੱਥੋਂ ਬਣਿਆ। ਸੋ ਐਸੇ ਅੱਖਰ ਜਿਹੜੇ ਹੁੰਦੇ ਨੇ ਉਹ ਕਹਿੰਦੇ ਨੇ ਸੌ ਵਾਰ ਫਿਟੇ ਮੂੰਹ ਕਹੀਏ ਕਿਸੇ ਨੂੰ, ਇਸ ਤਰ੍ਹਾਂ ਇੱਕ ਲਾਹਨਤ ਬਣਦੀ, ਸੌ ਲਾਹਨਤਾਂ ਪਾਈਏ ਕਿਸੇ ਨੂੰ, ਫਿਰ ਅੱਗੇ ਇੱਕ ਧ੍ਰਿਗ ਬਣਦਾ। ਮਹਾਰਾਜ ਕਹਿੰਦੇ ਧ੍ਰਿਗ ਜੀਵੇ, ਇੱਥੇ ਲਾਂ ਲੱਗੀ ਹੋਈ ਹੈ ਜੀਵੇ ਨੂੰ, ਬੀਤੇ ਸਮੇਂ ਦਾ ਪਾਸਟ ਟੈਂਸ ਬਣ ਗਿਆ ਇਹ ਜੀਵੇ ਕਰਕੇ। ਜੀਵੈ ਜੇ ਹੁੰਦਾ ਤਾਂ ਜੀਵੈ ਜਿਉਂ ਰਿਹਾ ਜਾਂ ਜਿਉਵੇਂਗਾ ਜਿੰਨਾ ਵੀ ਅੱਗੇ ਨੂੰ। ਇਸ ਕਰਕੇ ਲਾਂ ਦਾ ਧਿਆਨ ਰੱਖਣਾ। ਆਹ ਕਾਹਲੀ ਵਿੱਚ ਕਈ ਵਾਰੀ ਲਾਂ ਹੀ ਛੱਡ ਕੇ ਦੁਲਾਈਆਂ ਹੀ ਲਾ ਜਾਂਦੇ ਆ। ਮਹਾਰਾਜ ਕਹਿੰਦੇ ਧ੍ਰਿਗ ਜੀਵੇ, ਜੋ ਪਿੱਛੇ ਜੀ ਚੁੱਕੇ ਨੇ ਉਹ ਸਾਰਾ ਤਰਕਾਰ ਹੈ ਉਹਨਾਂ ਦਾ। ਧ੍ਰਿਗ ਜੀਵਾਸ, ਜਿਹੜਾ ਅੱਗੇ ਨੂੰ ਵੀ ਜਿਉਣਗੇ ਉਹ ਵੀ ਤਰਕਾਰ ਹੈ ਉਹਨਾਂ ਦਾ। ਕਿਉਂਕਿ ਸਤਿਗੁਰੂ ਆਪ ਕਹਿੰਦੇ ਨੇ ਤੀਜੇ ਪਾਤਸ਼ਾਹ ਕਿ ਬਿਨ ਸੰਗਤੀ ਸਭ ਐਸੇ ਰਹੈ ਜੈਸੇ ਪਸ ਢੋਰ, ਜਿਨ ਕੀਤੇ ਤਿਸੈ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਮਹਾਰਾਜ ਕਹਿੰਦੇ ਇਸ ਕਰਕੇ ਸਤਸੰਗਤ ਜਿਹੜੀ ਹੈ ਉਹ ਬਹੁਤ ਹੀ ਜ਼ਰੂਰੀ। ਸਤਸੰਗਤ ਗੁਰ ਕੀ ਹਰ ਪਿਆਰੀ, ਕਿਉਂਕਿ ਸਤਸੰਗਤ ਜਿਹੜੀ ਹੈ ਗੁਰੂ ਦੀ, ਇਹ ਰੱਬ ਨੂੰ ਬਹੁਤ ਪਿਆਰੀ ਹੈ। ਜਿਨ ਹਰ ਹਰ ਨਾਮ ਮੀਠਾ ਮਨ ਭਾਇਆ, ਸਤਸੰਗਤ ਵਿੱਚ ਆਉਣ ਕਰਕੇ। ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ ਤੇ ਭਾਗਹੀਣ ਪਾਪੀ ਜਮ ਖਾਇਆ। ਆਪਾਂ ਕਹੀਏ ਸੰਗਤ ਜਾਣ ਦਾ ਕੀ ਫਾਇਦਾ? ਸਤਿਗੁਰੂ ਤਾਂ ਦੱਸਦੇ ਨੇ ਕਿ ਸੰਗਤ ਵਿੱਚ ਬੈਠਣ ਕਰਕੇ ਬੰਦਾ ਨਿਗਾਹ 'ਚ ਆ ਜਾਂਦਾ ਪਰਮਾਤਮਾ ਦੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਅਤੇ ਉਹੀ ਬੰਦਾ ਜਦੋਂ ਸਤਸੰਗਤ ਵਿੱਚ ਆਉਂਦਾ ਦੂਜਿਆਂ ਦੀ ਨਿਗਾਹ 'ਚ ਵੀ ਆ ਜਾਂਦਾ ਜਿਹੜੇ ਜਮਦੂਤ ਨੇ। ਮਹਾਰਾਜ ਕਹਿੰਦੇ ਫਿਰ ਜਦੋਂ ਉਹਨਾਂ ਦੀ ਨਿਗਾਹ 'ਚ ਆ ਜੇ ਕਿ ਪੁਰਸ਼ ਸਤਸੰਗੀ ਹੈ, ਤਾਂ ਫਿਰ ਉਹ ਉਹਦਾ ਪਿੱਛਾ ਛੱਡ ਜਾਂਦੇ ਨੇ ਕਿ ਇਹ ਹੁਣ ਅਸਲ ਟਿਕਾਣੇ ਤੇ ਪਹੁੰਚ ਚੁੱਕਿਆ। ਸਤਸੰਗਤ ਵਿੱਚ ਜਾ ਕੇ ਇਨਸਾਨ ਇੱਥੇ ਦੁਨਿਆਵੀ ਸੱਚਖੰਡ ਵਿੱਚ ਆ ਗਿਆ। ਦੁਨੀਆ ਵਿੱਚ ਜੇ ਕੋਈ ਸੱਚਖੰਡ ਹੈ ਤਾਂ ਉਹ ਸਤਸੰਗਤ ਹੈ, ਅਤੇ ਪਰਲੋਕ ਵਿੱਚ ਸੱਚਖੰਡ ਹੈ ਹੀ। ਮਹਾਰਾਜ ਨੇ ਬਚਨ ਕੀਤਾ, ਸੱਚਖੰਡ ਵਸੈ ਨਿਰੰਕਾਰ। ਦੁਨੀਆ ਵਿੱਚ ਸਤਸੰਗਤ ਸੱਚਖੰਡ ਹੈ, ਪਰਲੋਕ ਵਿੱਚ ਸੱਚਖੰਡ ਹੈ ਹੀ ਉੱਪਰ। ਇਸ ਕਰਕੇ ਸਤਸੰਗਤ ਵਿੱਚ ਆਉਣ ਦਾ ਮਹਾਤਮ ਮਹਾਰਾਜ ਨੇ ਇਹਨਾਂ ਸ਼ਬਦਾਂ ਦੇ ਵਿੱਚ ਦੱਸਿਆ।
ਕਿਉਂਕਿ ਗੁਰਾਂ ਦੀ ਸਤਸੰਗਤ ਵਾਹਿਗੁਰੂ ਨੂੰ ਪਿਆਰੀ ਹੈ। ਜਿਨ੍ਹਾਂ ਦੇ ਮਨ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਨਾਮ ਮਿੱਠਾ ਚੰਗਾ ਲੱਗਦਾ, ਸੋ ਐਸੇ ਗੁਰਾਂ ਦੀ ਸੰਗਤ ਦਾ ਸੰਗ ਜਿਨ੍ਹਾਂ ਬੰਦਿਆਂ ਨੇ ਨਹੀਂ ਪਾਇਆ, ਉਹ ਭਾਗਹੀਣ ਬੰਦੇ, ਉਹਨਾਂ ਨੂੰ ਮਹਾਰਾਜ ਕਹਿੰਦੇ ਨੇ ਜਮਦੂਤ ਖਾ ਜਾਂਦਾ। ਕਿਉਂਕਿ ਸਤਸੰਗਤ ਵਿੱਚ ਆਉਣ ਦਾ ਹੀ ਮਹਾਤਮ ਰੋਜ਼ ਜਿੰਨੀ ਰਹਿਰਾਸ ਹੌਲੀ ਪੜ੍ਹੀ ਜਾਵੇ ਫਰਕ ਬਹੁਤਾ ਨਹੀਂ ਪੈਂਦਾ। ਜਿਵੇਂ ਸਿਆਣੇ ਕਹਿੰਦੇ ਨੇ ਜੇ ਗੱਡੀ ਕੰਟਰੋਲ ਰਹਿੰਦੀ ਅੱਸੀ ਕਿਤੇ ਤਾਂ ਅੱਸੀ ਤੇ ਹੀ ਠੀਕ ਰਹਿੰਦੀ ਹੈ, ਬਹੁਤੀ ਵੀ ਜੇ ਥੋੜੀ ਭਜਾ ਲਾਂਗੇ ਅਣਗਹਿਲੀ ਕਰਕੇ ਨੁਕਸਾਨ ਹੋ ਜਾਂਦਾ। ਹੌਲੀ ਤੇ ਤੇਜ਼ ਜਾਣ ਵਿੱਚ ਸਿਰਫ ਦਸ ਮਿੰਟ ਦਾ ਫਰਕ ਪੈਂਦਾ ਜਾਂ ਪੰਜ ਦਾ ਪੈਂਦਾ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ ਨੇ ਕਿ ਰਹਿਰਾਸ ਦਾ ਪਾਠ ਜੇ ਪੰਦਰਾਂ ਮਿੰਟ ਦੀ ਬਜਾਏ ਵੀਹ ਚ ਹੋ ਜੇ, ਪੰਜ ਮਿੰਟ ਸਿਰਫ ਵੱਧ ਲਾ ਲਓ, ਪਰ ਉਹਨੂੰ ਸੁਣ ਲਓ ਵੀ ਮਹਾਰਾਜ ਨੇ ਬਚਨ ਕੀ ਕਿਹਾ ਔਰ ਉਹਨੂੰ ਕਮਾਉਣ ਦਾ ਯਤਨ ਕਰੀਏ ਕਿ ਮਹਾਰਾਜ ਇਹ ਕੀ ਕਹਿੰਦੇ ਨੇ, ਆਹ ਬਚਨ ਕੀ ਕਹਿੰਦੇ ਨੇ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਜਿਨ੍ਹਾਂ ਦੇ ਮਸਤਕ ਤੇ ਧੁਰੋਂ ਹੀ ਲੇਖ ਪਾਇਆ ਪ੍ਰਮਾਤਮਾ ਨੇ, ਸ੍ਰੇਸ਼ਟ ਲੇਖ ਲਿਖਿਆ ਹੋਇਆ, ਉਹਨਾਂ ਬੰਦਿਆਂ ਨੇ ਸਤਿਗੁਰਾਂ ਦੀ ਸੰਗਤ ਪ੍ਰਾਪਤ ਕੀਤੀ ਹੈ। ਲਿਖਾਸ ਲਿਖਿਆ ਹੋਇਆ ਮਸਤਕ ਦੇ ਉੱਤੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਸਤਸੰਗਤ ਲਿਖੀ ਜਾਂਦੀ ਹੈ। ਸੰਗਤ ਦੀ ਪ੍ਰਾਪਤੀ, ਇਹ ਦੋ ਚੀਜ਼ਾਂ ਨੇ, ਇੱਕ ਤਾਂ ਉੱਤੋਂ ਲਿਖਿਆ ਹੋਇਆ, ਇੱਕ ਥੱਲੇ ਪ੍ਰਚਾਰ ਹੁੰਦਾ। ਫਿਰ ਪ੍ਰਚਾਰ ਹੋਣ ਦੇ ਨਾਲ ਬੰਦੇ ਦੇ ਅੰਦਰ ਉਹ ਜੇ ਲੇਖ ਲਿਖਿਆ ਹੋਵੇ ਤਾਂ ਉਹ ਕਲਿੱਕ ਹੋ ਜਾਂਦਾ, ਉਸੇ ਵਕਤ ਜਾਗਰਤੀ ਆ ਜਾਂਦੀ ਹੈ। ਜਦੋਂ ਸੰਗਤ ਵਿੱਚ ਆਇਆ ਇਨਸਾਨ, ਉਹਦੇ ਅੰਦਰ ਸਭ ਕੁਝ ਹੈ ਔਰ ਆਪਣੇ ਅੰਦਰ ਵੀ ਸਾਰਾ ਕੁਝ। ਜਦੋਂ ਆਪਾਂ ਸਤਿਗੁਰੂ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਬੋਲਦੇ ਹਾਂ ਕਿ ਭਾਈ ਆਹ ਕਰ ਲਓ, ਉਹਦੇ ਅੰਦਰ ਜੇ ਕਰਮ ਹੋਊਗਾ ਤਾਂ ਉਹਦਾ ਕਰਮ ਜਾਗ ਪੈਣਾ। ਜਿਵੇਂ ਪਹਿਲਾਂ ਫਾਰਮ ਭਰਦੇ ਨੇ, ਫਲਾਣੇ ਥਾਂ ਮੇਰੀ ਇੰਟਰਵਿਊ ਹੈ, ਇਸੇ ਤਰ੍ਹਾਂ ਫਿਰ ਉੱਥੇ ਕੋਈ ਨੰਬਰ ਬੋਲਦੇ, ਰੋਲ ਨੰਬਰ ਹੈ ਇਹਦਾ ਆਹ ਹੈ, ਉਹ ਉੱਠ ਕੇ ਜਾਂਦਾ, ਉਹਨੂੰ ਚੀਜ਼ਾਂ ਪੁੱਛੀਆਂ ਜਾਂਦੀਆਂ ਨੇ, ਕਿਉਂਕਿ ਉਹਦੇ ਅੰਦਰ ਚੀਜ਼ ਹੈ। ਇਸੇ ਤਰ੍ਹਾਂ ਸਾਡੇ ਅੰਦਰ ਜੇ ਪਾਇਆ ਹੋਇਆ, ਮਸਤਕ ਤੇ ਪਾਇਆ ਹੋਇਆ, ਸਤਸੰਗਤ ਵਿੱਚ ਆਪਾਂ ਜਾਂਦੇ ਹਾਂ, ਸੰਗਤ ਚੰਗੀ ਲੱਗਦੀ ਹੈ, ਸੰਗਤ ਵਿੱਚ ਬੈਠ ਕੇ ਫਿਰ ਉਪਦੇਸ਼ ਸੁਣਦੇ ਹਾਂ। ਜੇ ਭਾਗਾਂ ਵਿੱਚ ਹੋਵੇ ਤਾਂ ਬੰਦੇ ਦੇ ਮਨ ਵਿੱਚ ਉਹ ਗੱਲ ਵਸ ਜਾਂਦੀ ਭਈ ਆਪਾਂ ਨੇ ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਆਪਾਂ ਨੇ ਨਾਮ ਜਪਣਾ, ਆਪਾਂ ਤਰਨਾ। ਜਿਹਦੇ ਅੰਦਰ ਇਹ ਲੇਖ ਨਹੀਂ ਹੁੰਦਾ ਉਹ ਉਸ ਚੀਜ਼ ਦਾ ਵਿਰੋਧੀ ਹੋ ਜਾਂਦਾ। ਉਹ ਕਹਿੰਦਾ ਇਹਨਾਂ ਦੀ ਕੀ ਲੋੜ ਹੈ, ਇਹਦਾ ਕੀ ਫਾਇਦਾ, ਇਹ ਤਾਂ ਐਵੇਂ ਗੱਲਾਂ ਬਣਾਈਆਂ ਹੋਈਆਂ, ਉਹਦੇ ਲਈ ਗੱਲਾਂ ਹੀ ਨੇ। ਤਾਂ ਸਤਿਗੁਰੂ ਮਹਾਰਾਜ ਹੁਣ ਸੰਗਤ ਦੀ ਕਿੰਨੀ ਮਹਿਮਾ ਕਰਦਿਆਂ ਹੋਇਆਂ ਕਹਿੰਦੇ ਨੇ ਕਿ ਬਈ ਭਾਗਾਂ ਨਾਲ ਸੰਗਤ ਮਿਲੀ, ਧੰਨ ਧੰਨ ਸਤਸੰਗਤ ਜਿਤ ਹਰ ਰਸ ਪਾਇਆ।
ਪਹਿਲਾ ਧੰਨ, ਫਿਰ ਧੰਨ ਟਿੱਪੀ ਨਾਲ ਹੈ। ਸਤ ਸੰਗਤ ਧੰਨ ਹੈ, ਧੰਨ ਹੈ ਸਤ ਸੰਗਤ। ਅਥਵਾ ਇਹ ਸਤਿਗੁਰੂ ਆਪ ਧੰਨ ਹੋ, ਆਪ ਜੀ ਦੀ ਸਤ ਸੰਗਤ ਵੀ ਧੰਨ ਹੈ। ਜਿਤ ਹਰ ਰਸ ਪਾਇਆ, ਜਿਸ ਸਤ ਸੰਗਤ ਕਰਕੇ ਅਸੀਂ ਵਾਹਿਗੁਰੂ ਨਾਮ ਰਸ ਨੂੰ ਪ੍ਰਾਪਤ ਕੀਤਾ ਹੈ। ਮਿਲ ਜਨ ਨਾਨਕ ਨਾਮ ਪ੍ਰਗਾਸ, ਮੈਂ ਤੁਹਾਡੇ ਸੇਵਕ ਨੂੰ ਤਾਂ ਨਾਮ ਦਾ ਪ੍ਰਕਾਸ਼ ਮਿਲੇ ਜੀ, ਇਹ ਕਿਰਪਾ ਕਰੋ, ਨਾਮ ਦਾ ਉਚਾਰਨਾ ਮਿਲੇ। ਮੈਂ ਜਨ ਨੂੰ ਤਾਂ ਜਦੋਂ ਨਾਮ ਮਿਲਿਆ ਨਾ, ਜਦੋਂ ਦਾ ਨਾਮ ਪ੍ਰਾਪਤ ਆਪ ਜੀ ਦਾ ਹੋਇਆ ਹੈ, ਤਾਂ ਮੇਰੇ ਅੰਦਰ ਪ੍ਰਗਾਸ ਹੋਇਆ, ਗਿਆਨ ਹੋਇਆ। ਮਿਲ ਜਨ ਨਾਨਕ ਨਾਮ ਪ੍ਰਗਾਸ। ਮਹਾਰਾਜ ਕਹਿੰਦੇ ਜਦੋਂ ਸਤਸੰਗਤ ਵਿੱਚ ਗਏ, ਹਰ ਰਸ ਉੱਥੇ ਕਿਵੇਂ ਮਿਲਿਆ? ਉੱਥੇ ਜਨਾਂ ਦੇ ਨਾਲ ਮਿਲੇ ਜਾ ਕੇ ਆਪਾਂ, ਜਿਹੜੇ ਰੱਬ ਦੇ ਪਿਆਰੇ ਸੀ। ਜਨਾਂ ਨੂੰ ਮਿਲਣੇ ਕਰਕੇ ਫਿਰ ਹਿਰਦੇ ਅੰਦਰ ਪ੍ਰਕਾਸ਼ ਹੋਇਆ। ਸਾਡੇ ਸਤਿਗੁਰਾਂ ਦੀ ਕਿਰਪਾ ਹੋਈ, ਬਖਸ਼ਿਸ਼ ਹੋਈ ਮਹਾਰਾਜ ਦੀ। ਇਉਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ।